ਹੋਵਣਾ। ਜਿਉ ਜਿਉ ਤੇਰਾ ਹੁਕਮ
ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ ਹੋਵਣਾ। ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ, ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਦਸਤਗੀਰੀ ਨਾਹੀ, ਦਸਤਗੀਰੀ ਨਾਹੀ, ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਇਹ ਜੋ
ਦੁਨੀਆ ਦੁਨੀਆ ਸੈਰ ਮੇਲਾ ਮੇਲਾ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਇਹ ਜੋ
ਦੁਨੀਆ ਦੁਨੀਆ ਸੈਰ ਮੇਲਾ ਮੇਲਾ।
ਦਸਤਗੀਰੀ ਨਾਹੀ,
ਦਸਤਗੀਰੀ ਨਾਹੀ,
ਦਸਤਗੀਰੀ ਨਾਹੀ,
ਦਸਤਗੀਰੀ ਨਾਹੀ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਇਹ
ਜੋ ਦੁਨੀਆ ਦੁਨੀਆ ਸੈਰ ਮੇਲਾ ਮੇਲਾ।
ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰੇ ਪਰੇਸ਼ਾਨੀ ਮਾਹੇ।
ਨਾ ਫਿਰ ਪਰੇਸ਼ਾਨੀ
ਮਾਹੇ, ਨਾ ਫਿਰੇ ਪਰੇਸ਼ਾਨੀ ਮਾਹੇ।
ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰੇ ਪਰੇਸ਼ਾਨੀ ਮਾਹੇ।
ਨਾ ਫਿਰੇ ਪਰੇਸ਼ਾਨੀ ਮਾਹੇ, ਨਾ ਫਿਰੇ ਪਰੇਸ਼ਾਨੀ ਮਾਹੇ।
ਇਹ ਜੋ ਦੁਨੀਆ ਸਿਰ ਮੇਲਾ, ਦਸਤਗੀਰੀ ਨਾਹੀ।
ਦਸਤਗੀਰੀ ਨਾਹੀ, ਦਸਤਗੀਰੀ ਨਾਹੀ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਇਹ ਜੋ
ਦੁਨੀਆ ਦੁਨੀਆ ਸੈਰ ਮੇਲਾ ਮੇਲਾ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਇਹ ਜੋ
ਦੁਨੀਆ ਦੁਨੀਆ ਸੈਰ ਮੇਲਾ ਮੇਲਾ।
ਵੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨ ਜਾਏ।
ਦਿਲ ਕਾ ਫਿਕਰ ਨ ਜਾਏ, ਦਿਲ ਕਾ ਫਿਕਰ ਨ ਜਾਏ।
ਤੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ।
ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ।
ਹਾਜ਼ਰ ਹਜੂਰ ਖੁਦਾਏ, ਹਾਜ਼ਰ ਹਜੂਰ ਖੁਦਾਏ, ਹਾਜ਼ਰ ਹਜੂਰ ਖੁਦਾਏ, ਹਾਜ਼ਰ ਹਜੂਰ ਖੁਦਾਏ। ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ, ਇਹ ਜੋ
ਦੁਨੀਆ ਦੁਨੀਆ ਸਰ ਮੇਲਾ ਮੇਲਾ,
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ, ਇਹ ਜੋ
ਦੁਨੀਆ ਦੁਨੀਆ ਸਰ ਮੇਲਾ ਮੇਲਾ।
ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਤ ਬਕਾਹੇ।
ਬੇਖਬਰ ਬਾਤ ਬਕਾਏ, ਬੇਖਬਰ ਬਾਤ ਬਕਾਏ।
ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੇ।
ਸਿਆਮ ਮੂਰਤ ਨਾਹੇ, ਸਿਆਮ ਮੂਰਤ ਨਾਹੇ।
ਸਿਆਮ ਮੂਰਤ ਨਾਹੇ, ਸਿਆਮ ਮੂਰਤ ਨਾਹੇ।
ਸਿਆਮ ਮੂਰਤ ਨਾਹੇ, ਸਿਆਮ ਮੂਰਤ ਨਾਹੇ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ, ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ, ਇਹ ਜੋ ਦੁਨੀਆ ਦੁਨੀਆ
ਸਰ ਮੇਲਾ ਮੇਲਾ।
ਦਸਤਗੀਰੀ ਨਾਹੇ,
ਦਸਤਗੀਰੀ ਨਾਹੇ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ,
ਇਹ ਜੋ ਦੁਨੀਆ ਦੁਨੀਆ ਸਰ ਮੇਲਾ ਮੇਲਾ।
ਅਸਮਾਨ ਮਿਹਾਨੇ ਲਹੰਗ ਦਰਿਆ, ਗੁਸਲ ਕਰ ਦਨ ਬੋਧ।
ਗੁਸਲ ਕਰਦਨ ਬੋਧ, ਗੁਸਲ ਕਰਦਨ ਬੋਧ।
ਕਰ ਫਕਰ ਦਾਇਮ ਲਾਏ ਚਸ਼ਮੇ, ਜੈ ਤਹਾ ਮੌਜੂਦ।
ਜੈ ਤਹਾ ਮੌਜੂਦ, ਜੈ ਤਹਾ ਮੌਜੂਦ।
ਜੈ ਤਹਾ ਮੌਜੂਦ, ਜੈ ਤਹਾ ਮੌਜੂਦ, ਜੈ ਤਹਾ ਮੌਜੂਦ, ਜੈ ਤਹਾ ਮੌਜੂਦ। ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ, ਇਹ ਜੋ ਦੁਨੀਆ
ਦੁਨੀਆ ਸਰ ਮੇਲਾ ਮੇਲਾ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ।
ਇਹ ਜੋ ਦੁਨੀਆ ਦੁਨੀਆ ਸਰ ਮੇਲਾ ਮੇਲਾ।
ਅੱਲਾ ਪਾਕੰ ਪਾਕ ਹੈ, ਸਕ ਕਰੋ ਜੇ ਦੂਸਰ ਹੋਏ।
ਸਕ ਕਰੋ ਜੇ ਦੂਸਰ ਹੋਏ, ਸਕ ਕਰੋ ਜੇ ਦੂਸਰ ਹੋਏ।
ਕਬੀਰ ਕਰਮ ਕਰੀਮ ਕਾ ਓ ਕਰੈ ਜਨ ਸੋਏ।
ਓ ਕਰੈ ਜਨ ਸੋਏ, ਓ ਕਰੈ ਜਨ ਸੋਏ।
ਓ ਕਰੇ ਜਨ ਸੋਏ, ਓ ਕਰੇ ਜਨ ਸੋਏ, ਓ ਕਰੇ ਜਨ ਸੋਏ, ਓ ਕਰੇ ਜਨ ਸੋਏ। ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਇਹ ਜੋ
ਦੁਨੀਆ ਦੁਨੀਆ ਸਰ ਮੇਲਾ ਮੇਲਾ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ।
ਇਹ ਜੋ ਦੁਨੀਆ ਦੁਨੀਆ ਸਰ ਮੇਲਾ ਮੇਲਾ।
ਦਸਤਗੀਰੀ ਨਾਹੀ,
ਦਸਤਗੀਰੀ ਨਾਹੀ,
ਦਸਤਗੀਰੀ ਨਾਹੀ। ਇਹ ਜੋ ਦੁਨੀਆ ਦੁਨੀਆ ਸਿਰ
ਮੇਲਾ ਮੇਲਾ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ।
ਅੱਲਾ ਪਾਕੰ ਪਾਕ ਹੈ,
ਸਿਰ ਮੇਲਾ।
ਅੱਲਾ ਪਾਕਮ ਪਾਕ ਹੈ। ਸਕ ਕਰੋ ਜੇ ਦੂਸਰ ਹੋਏ।
ਇਹ ਜੋ ਦੁਨੀਆ ਦੁਨੀਆ ਸਿਰ ਮੇਲਾ ਮੇਲਾ। ਇਹ ਜੋ
ਦੁਨੀਆ ਦੁਨੀਆ ਸਰ ਮੇਲਾ ਮੇਲਾ।
ਸਿਰ ਮੇਲਾ ਮੇਲਾ, ਸਿਰ ਮੇਲਾ ਮੇਲਾ, ਸਿਰ ਮੇਲਾ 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 ਮੇਲਾ। ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਪਵਣੇ
ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ। ਰੋਵਣ
ਹਾਰੇ ਕੀ ਕਵਨ ਟੇਕ।
ਕੌਣ ਮੁਆਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਬ੍ਰਹਮ ਗਿਆਨੀ
ਮਿਲ ਕਰੋ ਵਿਚਾਰਾ।
ਏ ਤੋ ਚਲਤ ਪਿਆ, ਏ ਤੋ
ਚਲਤ ਪਿਆ,
ਏ ਤੋ ਚਲਤ ਪਿਆ,
ਏ ਤੋ ਚਲਤ ਪਿਆ।
ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਅਗਲੇ ਕਿਛ ਖਬਰ ਨ ਪਾਈ, ਰੋਵਣ ਹਾਰੇ ਪੇ ਊਠ ਸਿਧਾਈ। ਰੋਵਣ
ਹਾਰੇ ਪੇ ਊਠ ਸਿਧਾਈ।
ਪਰਮ ਮੋਹ ਕੇ ਦੇ ਬੰਦ, ਸੁਪਨ ਪਿਆ ਪਖਲਾਏ ਅੰਧ।
ਸੁਪਨ ਪਿਆ ਪਖ ਲਾਏ ਅੰਧ।
ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਪਵਣੇ
ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਏ ਤੋ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ। ਆਵਤ
ਜਾਵਤ ਹੁਕਮ ਅਪਾਰ।
ਨੈ ਕੋ ਮੂਆ ਨ ਮਰਨੈ ਜੋਗ, ਨੈ ਬਿਨਸੈ ਅਬਨਾਸੀ ਹੋਗ।
ਨੈ ਬਿਨਸੈ ਅਬਨਾਸੀ ਹੋਗ।
ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਜੋ ਇਹੋ ਜਾਣੋ ਸੋ ਇਹੋ ਨਾਹੀ, ਜਾਣਨ ਹਾਰੇ ਕੋ ਬਲ ਜਾਓ। ਜਾਣਨ
ਹਾਰੇ ਕੋ ਬਲ ਜਾਓ।
ਕਹੋ ਨਾਨਕ ਗੁਰ ਪਰਮ ਚੁਕਾਇਆ, ਨਾ ਕੋਈ ਮਰੈ ਨਾ ਆਵੈ ਜਾਇਆ।
ਕੋਈ ਮਰੈ ਨਾ ਆਵੈ ਜਾਇਆ।
ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਪਵਨੇ
ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ। ਰੋਵਣ ਹਾਰੇ ਕੀ
ਏਕ।
ਕੌਣ ਮੁਆਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਬ੍ਰਹਮ ਗਿਆਨੀ
ਮਿਲ ਕਰੋ ਵਿਚਾਰਾ।
ਏ ਤੋ ਚਲਤ ਪਿਆ, ਏ ਤੋ
ਚਲਤ ਪਿਆ,
ਏ ਤੋ ਚਲਤ ਪਿਆ, ਏ ਤੋ
ਚਲਤ ਪਿਆ,
ਏ ਤੋ ਚਲਤ ਪਿਆ, ਏ ਤੋ
ਚਲਤ ਪਿਆ।
ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਜੋਤੀ ਮੈਂ ਜੋਤ ਰਲ ਜਾਇਆ।
ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।
ਜੋਤੀ ਮੈਂ ਜੋਤ ਰਲ ਜਾਇਆ, ਜੋਤੀ ਮੈਂ ਜੋਤ ਰਲ ਜਾਇਆ। ਜਾਇਆ।
ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ, ਕੌਣ ਮੁਆਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਪਿਆ। ਸਤਿਕਾਰਯੋਗ ਦਰ ਘਰ ਦੇ ਪ੍ਰੀਤਵਾਨ ਸਰਦਾਰ ਸੁਖਬੀਰ ਸਿੰਘ ਜੀ ਦੁੱਗਲ ਅਕਾਲ ਚਲਾਣਾ ਕਰ ਗਏ ਤਥਾ ਸਾਰੇ ਹੀ ਪਰਿਵਾਰ ਨੇ ਮਿਲ ਇਕੱਤਰ ਹੋ ਕਰਕੇ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ, ਰੂਹ ਦੇ ਭਲੇ ਵਾਸਤੇ ਆਪਣੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ, ਭੋਗ ਪਵਾਏ। ਉਪਰੰਤ ਸਤਿਗੁਰਾਂ ਜੀ ਦੇ ਸਥਾਨਾਂ ਤੇ ਅੰਤੇ ਸਤਿਗੁਰੂ ਬੋਲਿਆ, ਮੈਂ ਪਿੱਛੈ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜੇ ਪੁਰਾਨ ਜੀਓ। ਦੇਹ ਮਾਂ ਵਾਕਾਂ ਦੇ ਅਨੁਸਾਰ ਜੋ ਸਤਿਗੁਰਾਂ ਜੀ ਦੇ ਸਥਾਨਾਂ ਦੇ ਪ੍ਰਾਣੀ ਦੇ ਪਰਥਾਏ ਧੁਰ ਕੀ ਬਾਣੀ ਕੇ ਕੀਰਤਨ ਹੋ ਰਹੇ ਨੇ। ਆਓ ਹੁਣ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸਤਿੰਦਰਬੀਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਹੁੰਚੇ ਨੇ, ਜੋ ਪਰਿਵਾਰ ਦੇ ਨਾਲ ਉਹਨਾਂ ਦਾ ਬੜਾ ਪ੍ਰੇਮ ਹੈ ਤੇ ਉਹਨਾਂ ਨੂੰ ਬੇਨਤੀ ਹੈ ਹੁਣ ਆਪ ਸਰਬੱਤ ਸੰਗਤਾਂ ਨੂੰ ਕੀਰਤਨ ਦੇ ਰਾਹੀਂ ਨਿਹਾਲ ਕਰਨਗੇ। ਦਾਸ ਕੋਲੋਂ ਕੀਰਤਨ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਸੰਗਤ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਬਖਸ਼ਣ ਯੋਗ ਹਨ, ਸਤਿਗੁਰ ਕਿਰਪਾ ਕਰਨ, ਅੱਗੇ ਤੋਂ ਸਮਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।